ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜੀ, ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਲੜੀਵਾਰ ਵਿਆਖਿਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਸੁਖਮਨੀ ਸਾਹਿਬ ਦੇ ਵਿੱਚੋਂ ਚੱਲ ਰਹੀ ਹੈ। ਅੱਜ ਆਪਾਂ 12ਵੀਂ ਅਸ਼ਟਪਦੀ ਦੇ ਸਲੋਕ ਦੀ ਵਿਆਖਿਆ ਕਰਨੀ ਹੈ, ਨਾਲ ਇੱਕ ਪਦ ਦੀ ਕਰ ਲਾਂਗੇ ਜੀ। ਆਓ ਜੀ, ਪਹਿਲਾਂ ਜਾਪ ਕਰ ਲਈਏ ਆਪਾਂ। ਸਲੋਕ। ਸੁਖੀ ਬਸੈ ਮਸਕੀਨੀਆਂ, ਆਪ ਨਿਵਾਰ ਤਲੇ। ਵੱਡੇ ਵੱਡੇ ਅਹੰਕਾਰੀਆਂ, ਨਾਨਕ ਗਰਭ ਗਲੇ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ, ਮਨਾ ਸੁਖੀ ਵਸੈ ਮਸਕੀਨੀਆਂ। ਕਹਿੰਦੇ ਵੀ ਗਰੀਬੀ ਜਿਹਦੇ ਅੰਦਰ ਆ ਗਈ ਨਾ, ਉਹ ਸੁਖੀ ਵਸਦਾ ਗਾ। ਨਿਮਰਤਾ ਵਾਲਿਆ, ਨਿਮਰਤਾ ਵਾਲਾ ਸੁਭਾਅ ਹੋ ਗਿਆ ਪਿਆਰਿਓ, ਹੰਕਾਰੀ ਬਿਰਤੀ ਨਹੀਂ ਗੀ। ਕਹਿੰਦੇ ਆਪ ਨਿਵਾਰ ਤਲੇ, ਉਹ ਹਉਮੈ ਨੂੰ ਮਾਰ ਦਿੰਦੇ ਐ। ਤੇ ਗੁਰੂ ਜੀ ਕਹਿੰਦੇ ਨੀਵੇਂ ਹੋ ਕੇ ਆਪਦੀ ਜ਼ਿੰਦਗੀ ਜਿਉਂਦੇ ਐ। ਇਹ ਗੱਲ ਚੇਤੇ ਰੱਖਿਓ ਜੀ, ਨਿਮਰਤਾ ਮੋਮੋ ਠਗਣੀਆਂ ਗੱਲਾਂ ਨੂੰ ਮੂੰਹ ਦੇ ਉੱਤੇ ਮਿੱਠੇ ਹੋ ਕੇ ਕਹਿਣਾ ਵੀ ਵਾਹ ਵੀ ਵਾਹ, ਇਹਨੂੰ ਨਿਮਰਤਾ ਨਹੀਂ ਕਹਿੰਦੇ ਪਿਆਰਿਓ। ਨਾ, ਨਿਮਰਤਾ ਇੱਕ ਅੰਦਰ ਦੀ ਅਵਸਥਾ ਹੈਗੀ, ਅੰਦਰ ਦਾ ਇੱਕ ਗਹਿਰਾ ਹਾਵ ਭਾਵ ਹੈ। ਜਦੋਂ ਮਨੁੱਖ ਦੇ ਅੰਦਰ ਗੁਰੂ ਦਾ ਗਿਆਨ ਵਸ ਜਾਂਦਾ ਹੈ ਤਾਂ ਗੁਰਮਤਿ ਹਿਰਦੈ ਗਰੀਬੀ ਆਵੈ, ਗੁਰੂ ਦੀ ਮੱਤ ਦੁਆਰਾ ਹਿਰਦੇ ਵਿੱਚ ਗਰੀਬੀ ਆ ਜਾਂਦੀ ਹੈ। ਕਦੇ ਐ ਨਾ ਸਮਝ ਲਓ ਵੀ ਬਾਹਰੋਂ ਬੰਦੇ ਦੇ ਪਾਟੇ ਕੱਪੜੇ ਪਾਏ ਹੋਣਗੇ ਤੇ ਬੰਦਾ ਘਰ ਵੀ ਟੁੱਟਿਆ ਹੋਊਗਾ, ਨਹੀਂ, ਉਹਨੂੰ ਗਰੀਬੀ ਕਹਿੰਦੇ ਫਿਰ ਨਾ। ਗਰੀਬੀ ਦੇ ਅਰਥ ਇਹ ਨਹੀਂ ਗੁਰੂ ਗ੍ਰੰਥ ਸਾਹਿਬ ਜੀ ਮੁਤਾਬਕ। ਗੁਰਮਤਿ ਹਿਰਦੈ ਗਰੀਬੀ ਆਵੇ, ਅਰਥ ਕਰ ਰਹੇ ਆ ਗੁਰੂ ਜੀ, ਗੁਰੂ ਦੀ ਮੱਤ ਦੁਆਰਾ ਹਿਰਦੇ ਵਿੱਚ ਗਰੀਬੀ ਆ ਗਈ। ਹੁਣ ਅੰਦਰ ਹੰਕਾਰ ਨਹੀਂ ਬੋਲਦਾ ਬੰਦੇ ਦੇ। ਕੋਈ ਗੱਲ ਨਹੀਂ ਵੀ ਮਾਲਕ ਜਿੱਥੇ ਰੱਖਿਆ ਤੇਰੀ ਰਜ਼ਾ, ਬਸ ਉਹਦੀ ਰਜ਼ਾ ਵਿੱਚ ਰਹਿਣਾ ਸਿੱਖ ਗਿਆ। ਸੋ ਗੁਰੂ ਜੀ ਕਹਿੰਦੇ ਇੱਕ ਤਾਂ ਹੁੰਦੀਆਂ, ਕਈ ਬੰਦੇ ਹੁੰਦੇ ਆ ਮੋਮੋ ਠਗਣੇ, ਮੂੰਹ ਦੇ ਉੱਤੇ ਤਾਂ ਮਿੰਨ ਮਿੰਨ ਕਰੀ ਜਾਣਗੇ, ਪਿੱਠ ਪਿੱਛੇ ਚੁਗਲੀਆਂ ਕਰਨ ਲੱਗ ਜਾਂਦੇ ਆ। ਉਹਨਾਂ ਨੂੰ ਨਹੀਂ ਕਿਹਾ ਬਾਣੀ 'ਚ ਨਿਮਰਤਾ ਵਾਲਾ, ਨਾ, ਉਹਨਾਂ ਨੂੰ ਤਾਂ ਗੁਰੂ ਸਾਹਿਬ ਜੀ ਨੇ ਬੇਈਮਾਨ ਲਿਖਿਆ, ਬੇਈਮਾਨ, ਚਿੱਤ ਵਿੱਚ ਬੇਈਮਾਨੀ ਰੱਖ ਕੇ ਅੰਦਰ ਕੁਝ ਹੋਰ ਭਾਵ ਚੱਲ ਰਿਹਾ, ਬਾਹਰ ਕੁਝ ਹੋਰ ਹੈ। ਸੋ ਗੁਰੂ ਜੀ ਕਹਿੰਦੇ ਭਾਈ ਆਪ ਨਿਵਾਰਤ ਲਏ, ਆਪਦੀ ਹਉਮੈ ਨੂੰ ਉਹ ਗੁਰੂ ਦੇ ਗਿਆਨ ਦੁਆਰਾ ਮਾਰ ਲੈਂਦੇ ਆ ਤੇ ਨੀਵੇਂ ਹੋ ਕੇ ਆਪਦੀ ਜ਼ਿੰਦਗੀ ਜਿਉਂਦੇ ਆ। ਵੱਡੇ ਵੱਡੇ ਅਹੰਕਾਰੀਆਂ ਨਾਨਕ ਗਰਭ ਗਲੇ। ਇੱਥੇ ਵੱਡੇ ਵੱਡੇ ਹੰਕਾਰੀ ਪੁਰਸ਼ ਆਏ ਆ। ਗੁਰੂ ਜੀ ਕਹਿੰਦੇ ਹੰਕਾਰ ਦੇ ਵਿੱਚ ਨਾਸ਼ ਹੋ ਕੇ ਜਾਂਦੇ ਵੇਖਿਆ ਮੈਂ। ਗੁਰੂ ਜੀ ਕਹਿੰਦੇ ਹੰਕਾਰ ਦੇ ਵਿੱਚ, ਆਪਣੇ ਹੰਕਾਰ ਦੇ ਵਿੱਚ ਨਾਸ਼ ਹੁੰਦੇ ਵੀ ਵੇਖਿਆ ਜੀ। ਬਹੁਤ ਦੁਨੀਆ ਆਈ ਹੈ ਪਿਆਰਿਓ, ਬਥੇਰੇ ਇੱਥੋਂ ਵੱਡੇ ਵੱਡੇ ਗੁਰੂ ਜੀ ਕਹਿੰਦੇ ਹੰਕਾਰੀ ਪੁਰਸ਼ ਗਏ ਆ ਸੰਸਾਰ ਦੇ ਵਿੱਚ। ਕਿੰਨਿਆਂ ਦੀਆਂ ਉਦਾਹਰਨਾਂ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਿੱਤੀਆਂ ਜੀ, ਕਿੰਨਿਆਂ ਦੀਆਂ ਉਦਾਹਰਨਾਂ ਇਤਿਹਾਸ ਵਿੱਚੋਂ ਆਪਾਂ ਨੂੰ ਮਿਲਦੀਆਂ, ਹਿਸਟਰੀ ਵਿੱਚੋਂ ਮਿਲਦੀਆਂ। ਕਾਰੂ ਬਾਦਸ਼ਾਹ ਸੀਗਾ, ਇੰਨਾ ਹੰਕਾਰਿਆ ਸੀ, ਮੁਰਦਿਆਂ ਦੇ ਮੂੰਹ ਦੇ ਵਿੱਚੋਂ ਵੀ ਉਹਨੇ ਪੈਸੇ ਕਢਾ ਲਏ ਸੀ, ਇੰਨਾ ਹੰਕਾਰ ਆ ਗਿਆ ਸੀ ਉਹਨੂੰ ਆਪਦੇ ਅੰਦਰ। ਸੋ ਗੁਰੂ ਜੀ ਕਹਿੰਦੇ ਭਾਈ ਉਹ ਵੀ ਗਏ ਇੱਕ ਦਿਨ ਹੰਕਾਰ ਦੇ ਵਿੱਚ, ਜਿਹੜੀ ਜ਼ਿੰਦਗੀ ਜਿਹੜੇ ਕਹਿੰਦੇ ਸੀ ਸਾਡਾ ਹੀ ਚੱਲਦਾ ਸਾਰਾ ਕੁਝ, ਸਾਡਾ ਹੀ ਵਾ, ਕਿੰਨੇ ਕਿਵੇਂ ਗਏ ਜੀ। ਰਹੋ ਵਿਚਾਰ। ਅਸ਼ਟਪਦੀ। ਜਿਸ ਕੈ ਅੰਤਰ ਰਾਜ ਅਭਿਮਾਨ। ਲਓ ਜੀ, ਜਿਹਦੇ ਅੰਦਰ ਗੁਰੂ ਜੀ ਕਹਿੰਦੇ ਰਾਜ ਦਾ ਹੰਕਾਰ ਹੋ ਗਿਆ ਵੀ ਸਾਡਾ ਰਾਜ, ਅਸੀਂ ਐਂ ਕਰ ਦਿਆਂਗੇ, ਅਸੀਂ ਆਹ ਕਰ ਦਿਆਂਗੇ, ਸਾਡੀ ਸਰਕਾਰ ਹੈ। ਗੁਰੂ ਜੀ ਕਹਿੰਦੇ ਜਿਸ ਕੈ ਅੰਤਰ ਰਾਜ ਅਭਿਮਾਨ, ਜਿਹਦੇ ਅੰਦਰ ਹੰਕਾਰ ਦਾ ਨਸ਼ਾ ਹੈ, ਰਾਜ ਦਾ ਨਸ਼ਾ ਹੈ ਨਾ। ਸੋ ਲਓ ਜੀ, ਗੁਰੂ ਜੀ ਕਹਿੰਦੇ ਸੋ ਨਰਕ ਪਾਤੀ ਹੋਵਤ ਸੁਆਨ। ਕਹਿੰਦੇ ਭਾਈ ਉਹ ਨਰਕ ਵਿੱਚ ਪੈਣ ਵਾਲਾ ਕੁੱਤਾ ਗਾ। ਸੁਆਨ ਕੁੱਤੇ ਨੂੰ ਕਹਿੰਦੇ ਆ ਜੀ। ਕਹਿੰਦੇ ਵੀ ਨਰਕ ਵਿੱਚ ਜਾਣ ਵਾਲਾ ਕੁੱਤੇ ਵਾਲੀ ਬਿਰਤੀ ਵਿੱਚ ਜਿਉਂ ਰਿਹਾ ਹੈ, ਤਾਂ ਬੰਦਾ ਹੀ ਹੈ, ਪਰ ਗੁਰੂ ਜੀ ਕਹਿੰਦੇ ਜਿਹਦੇ ਅੰਦਰ ਰਾਜ ਦਾ ਨਸ਼ਾ ਹੋ ਜਾਏ ਨਾ, ਵੀ ਸਾਡੀ ਸਰਕਾਰ, ਸਾਨੂੰ ਕੌਣ ਬੁਲਾਊਗਾ, ਗੁਰੂ ਜੀ ਕਹਿੰਦੇ ਕੁੱਤਾ ਹੈ, ਕੁੱਤਾ ਨਰਕ ਵਾਲਾ ਕੁੱਤਾ ਹੈਗਾ ਭਾਈ। ਸੋ ਨਰਕ ਪਾਤੀ ਹੋਵਤ ਸੁਆਨ। ਕਹਿੰਦੇ ਵੀ ਨਰਕ ਵਾਲਾ ਕੁੱਤਾ ਬਣਨ ਵਾਸਤੇ ਤਿਆਰ ਹੋ ਜਾ ਬੰਦਾ, ਚੇਤੇ ਰੱਖੀ। ਜੋ ਜਾਣੈ ਮੈਂ ਜੋ ਬਣਵੰਤ। ਇਹ ਨਰਕ ਪਾਤੀ ਹੋਤ ਸੁਆਨ ਦੇ ਥੋੜ੍ਹੇ ਜਿਹੇ ਅਰਥ ਹੋਰ ਖੋਲ੍ਹਦੇ ਆ। ਕਹਿੰਦੇ ਵੀ ਜਦੋਂ ਕੁੱਤਾ ਹਲਕ ਜਾਂਦਾ ਨਾ ਪਿਆਰਿਓ, ਮੰਨ ਲਓ ਆਪਾਂ ਘਰੇ ਮਾਲਕ ਦਾ ਕੁੱਤਾ ਰੱਖਿਆ ਹੋਇਆ ਹੈ, ਜਦੋਂ ਕੁੱਤਾ ਹਲਕ ਜਾਂਦਾ ਹੈ ਤੇ ਉਹਨੂੰ ਇਹ ਮੰਨ ਲਓ ਹਾਈਡਰੋਫੋਬੀਆ ਕਹਿੰਦੇ ਵੀ ਕੁੱਤਾ ਪਾਣੀ ਤੋਂ ਡਰਨ ਲੱਗ ਜਾਂਦਾ ਹੈ, ਹੋਰ ਉਹਦੇ ਅੰਦਰ ਝੱਗ ਡਿੱਗਣ ਲੱਗ ਜਾਂਦੀ ਹੈ, ਪੂਛ ਸਿੱਧੀ ਹੋ ਜਾਂਦੀ ਹੈ, ਕਈ ਨਿਸ਼ਾਨੀਆਂ ਬਜ਼ੁਰਗ ਦੱਸਦੇ ਹੈ।
ਤੇ ਜਦੋਂ ਬੰਦਾ ਰਾਜ ਦੇ ਹੰਕਾਰ ਦੇ ਵਿੱਚ, ਗੁਰੂ ਜੀ ਕਹਿੰਦੇ ਨਸ਼ੇ ਵਿੱਚ ਹੋ ਜਾਂਦਾ ਹੈ, ਹਲਕਿਆ ਕੁੱਤਾ ਬਣ ਜਾਂਦਾ। ਗੁਰੂ ਜੀ ਕਹਿੰਦੇ ਫਿਰ ਉਹ ਆਪਦਿਆਂ ਨੂੰ ਨਹੀਂ ਛੱਡਦਾ। ਫਿਰ ਉਹ ਨਾ ਜਿਹੜਾ ਮਾਲਕ ਬੁਰਕੀ ਪਾਉਂਦਾ ਨਾ, ਨਿੱਤ ਰੋਟੀ ਪਾਉਂਦਾ, ਉਹ ਮਾਲਕ ਦੇ ਵੀ ਬੁਰਕ ਭਰ ਲੈਂਦਾ ਨਾਲ ਦੀ ਨਾਲ ਹੀ। ਕਿਉਂ? ਉਹਨੂੰ ਕਹਿੰਦੇ ਪਛਾਣ ਨਹੀਂ ਰਹਿੰਦੀ, ਆਪਣੇ ਪਰਾਏ ਦੀ ਪਛਾਣ ਨਹੀਂ ਰਹਿੰਦੀ ਗੀ ਨਾ, ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਮੈਂ ਕੀ ਕਰੀ ਜਾਂਦਾ ਗਾ। ਫਿਰ ਜਿਹੜਾ ਬੰਦਾ ਹਲਕ ਜਾਂਦਾ ਹੈ, ਜਿਵੇਂ ਕਹਿੰਦੇ ਕੁੱਤਾ ਪਾਣੀ ਤੋਂ ਡਰਦਾ ਹੈ, ਹਲਕਾ ਬੰਦਾ ਜਿਹੜਾ ਹੰਕਾਰ ਦੇ ਵਿੱਚ ਹੈ ਉਹ ਬਾਣੀ ਤੋਂ ਡਰਦਾ ਹੈ। ਉਹ ਬਾਣੀ ਤੋਂ ਡਰੂਗਾ, ਭੱਜੂਗਾ, ਬਾਣੀ ਕੋਲੇ ਬਹਿੰਦਾ ਨਹੀਂ ਉਹ, ਨਾ ਨਾ ਨਾ, ਬਾਣੀ ਤੋਂ ਡਰਦਾ ਗਾ। ਫਿਰ ਕੁੱਤੇ ਦੀ ਪੂਛ ਸਿੱਧੀ ਹੋ ਜਾਂਦੀ ਹੈ। ਕਹਿੰਦੇ ਵੀ ਜਿਹੜਾ ਬੰਦਾ ਹੰਕਾਰ ਵਿੱਚ ਹਲਕ ਜਾਂਦਾ ਹੈ, ਉਹਦੀ ਵੀ ਕਹਿੰਦੇ ਬਸ ਜਿੱਥੋਂ ਉਹਨੂੰ ਤਾਂ ਵੋਟਾਂ ਮਿਲਣੀਆਂ ਚਾਹੀਦੀਆਂ, ਜਿੱਥੇ ਮਰਜ਼ੀ ਪੂਛ ਮਾਰਨੀ ਪੈ ਜੇ, ਜਿੱਥੇ ਮਰਜ਼ੀ ਪੂਛ ਸਿੱਧੀ ਕਰਨੀ ਪਵੇ, ਮਾਲਕ ਦਾ ਰਹਿੰਦਾ ਹੀ ਨਹੀਂ ਗਾ। ਸੋ ਗੁਰੂ ਜੀ ਕਹਿੰਦੇ ਭਾਈ ਜਿਹਦੇ ਅੰਦਰ ਰਾਜ ਦਾ ਨਸ਼ਾ ਨਾ, ਲਓ ਭਾਈ ਨਰਕ ਕਪਾਤੀ ਹੈ, ਕੁੱਤੇ ਦੀ ਨਿਸ਼ਾਨੀ ਆ ਗੁਰੂ ਸਾਹਿਬ ਜੀ ਨੇ, ਆਏ ਆ ਜਿਹਦੇ ਅਰਥ ਬਣਦੇ। ਸੋ ਨਰਕ ਪਾਤੀ ਹੋਵਤ ਸੁਆਨ, ਸੁਆਨ ਮੀਨਸ ਕੁੱਤਾ ਹੁੰਦਾ ਜੀ, ਹਲਕਿਆ ਕੁੱਤਾ ਗੁਰੂ ਜੀ ਕਹਿੰਦੇ ਉਹ ਤਾਂ। ਜੋ ਜਾਣੈ ਮੈਂ ਜੋਬਨਵੰਤ, ਜਿਹੜੇ ਕਹਿੰਦੇ ਆ ਵੀ ਮੈਂ ਬਹੁਤ ਸੋਹਣਾ ਗਾ, ਜਵਾਨੀ ਦਾ ਹੰਕਾਰ ਹੋ ਜਾਂਦਾ ਪਿਆਰੋ, ਕਈ ਵਾਰੀ ਮਨੁੱਖ ਨੂੰ ਨਾ ਐਂ ਲੱਗਦਾ ਹੁੰਦਾ ਵੀ ਮੈਂ ਬਹੁਤ ਸੋਹਣਾ ਗਾ। ਜੋ ਜਾਣੈ ਮੈਂ ਜੋਬਨਵੰਤ, ਸੋ ਹੋਵਤ ਵਿਸ਼ਟਾਂ ਕਾ ਜੰਤ। ਕਹਿੰਦੇ ਭਾਈ ਉਹ ਵਿਸ਼ਟਾਂ ਦਾ ਕੀੜਾ ਗਾ, ਗੰਦਗੀ ਦਾ ਕੀੜਾ ਬਣ ਜਾਂਦਾ ਹੈ। ਜਵਾਨੀ ਦਾ ਸਿਆਣਿਆਂ ਦੀ ਕਹਾਵਤ ਹੈ, ਜਵਾਨੀ ਦਾ ਪੱਟਿਆ ਸਾਰੀ ਉਮਰ ਰੋਂਦਾ ਹੈ ਤੇ ਜਵਾਨੀ ਦਾ ਖੱਟਿਆ ਸਾਰੀ ਉਮਰ ਖਾਂਦਾ ਗਾ। ਜਿਹੜੇ ਆਪਦੀ ਜਵਾਨੀ ਨੂੰ ਆਪਣੇ ਮਾਤਾ ਪਿਤਾ, ਬਜ਼ੁਰਗ, ਟੀਚਰਾਂ ਦੇ ਆਖੇ ਲੱਗ ਕੇ ਸੋਹਣਾ ਬਣਾ ਲੈਂਦੇ ਹੈ, ਗੁਣਾਂ ਵਾਲੇ ਬਣ ਜਾਂਦੇ ਹੈ, ਉਹ ਜਵਾਨੀ ਭਾਈ ਲਾਹੇਵੰਦ ਹੋ ਜਾਂਦੀ ਹੈ। ਤੇ ਜਿਹੜੇ ਮਾਤਾ ਪਿਤਾ ਦੀ ਗੱਲ ਨੂੰ ਇਗਨੋਰ ਕਰ ਦਿੰਦੇ ਹੈ, ਟੀਚਰਾਂ ਦੀ ਗੱਲ ਨੂੰ ਇਗਨੋਰ ਕਰ ਦਿੰਦੇ ਹੈ, ਗੁਰੂ ਦੀ ਗੱਲ ਨੂੰ ਪਾਸੇ ਕਰ ਦਿੰਦੇ ਹੈ, ਫਿਰ ਉਹ ਭਾਈ ਨਸ਼ਿਆਂ ਵਿੱਚ ਮਾੜੇ ਪਾਸੇ ਪੈ ਕੇ ਜਵਾਨੀ ਗਲਦੀ ਵੀ ਵੇਖੀ ਆਪਾਂ ਵੇਖਦੇ ਹਾਂ ਪਿਆਰਿਓ, ਗਲ ਗਏ ਕਿੰਨੇ ਨੌਜਵਾਨ ਨਸ਼ੇ ਦੇ ਵਿੱਚ, ਟੀਕੇ ਲਾ ਲਾ ਕੇ, ਮਾੜੇ ਕੰਮ ਕਰ ਕਰਕੇ, ਚੋਰੀਆਂ ਕਰ ਕਰਕੇ ਗਲ ਗਏ ਪਿਆਰਿਓ। ਸੋ ਗੁਰੂ ਜੀ ਕਹਿੰਦੇ ਜੋ ਜਾਣੈ ਮੈਂ ਜੋਬਨਵੰਤ, ਸੋ ਹੋਵਤ ਬਿਸ਼ਟਾਂ ਕਾ ਜੰਤ। ਵਿਸ਼ਟ ਗੰਦਗੀ ਦਾ ਕੀੜਾ ਬਣਾ ਦਿੰਦੀ ਬੰਦੇ ਨੂੰ ਪਿਆਰਿਓ। ਆਪਸ ਕਉ ਕਰਮਵੰਤ ਕਹਾਵੈ, ਜਿਹੜਾ ਕਹਿੰਦਾ ਵੀ ਮੈਂ ਹੀ ਕਰਦਾ ਸਾਰਾ ਕੁਝ, ਕਰਮਵੰਤ ਕਹਾਵੈ। ਗੁਰੂ ਜੀ ਕਹਿੰਦੇ ਜਨਮ ਮਰੈ ਬਹੁ ਜੋਨ ਭਰਮਾਵੈ। ਚੇਤੇ ਰੱਖੀ, ਜਿਹੜਾ ਕਹਿੰਦਾ ਮੈਂ ਕਰਦਾ ਨਾ, ਤੂੰ ਨਹੀਂ ਕਰਦਾ ਬੰਦਿਆ, ਇਹ ਤਾਂ ਪ੍ਰਮਾਤਮਾ ਕਰਦਾ ਹੈ। ਜੰਮਦਾ ਤੇ ਮਰਦਾ ਰਹੇਗਾ ਗੁਰੂ ਜੀ ਕਹਿੰਦੇ, ਤੂੰ ਚੇਤੇ ਰੱਖੀ, ਇਹ ਤੇਰੀਆਂ ਜੂਨਾਂ ਦੇ ਵਿੱਚ ਤੇਰਾ ਆਉਣ ਜਾਣ ਲੱਗੇ ਰਹਿਣਾ ਗਾ। ਧੰਨ ਭੂਮਿਕਾ ਜੋ ਕਰੈ ਗੁਮਾਨ।
ਜਿਹੜਾ ਮਨੁੱਖ, ਗੁਰੂ ਜੀ ਕਹਿੰਦੇ, ਆਪਣੇ ਧਨ ਤੇ ਜ਼ਮੀਨ ਦਾ ਮਾਣ ਕਰਦਾ, ਧਨ ਭੂਮਿਕਾ ਜੋ ਕਰੈ ਗੁਮਾਨ, ਹੰਕਾਰ ਕਰਦਾ, ਮਾਣ ਕਰਦਾ। ਗੁਰੂ ਜੀ ਕਹਿੰਦੇ ਸੋ ਮੂਰਖ ਅੰਧਾ ਅਗਿਆਨ। ਭਾਈ ਉਹ ਤਾਂ ਮੂਰਖ ਹੈ, ਅਗਿਆਨ ਹੈ, ਵਿਚਾਰਾ ਅੰਨ੍ਹਾ ਹੋ ਗਿਆ ਹੰਕਾਰ ਦੇ ਵਿੱਚ, ਪਤਾ ਹੀ ਨਹੀਂਗਾ ਵੀ ਆਹ ਜ਼ਮੀਨਾਂ ਦੇ ਉੱਤੇ ਕਿੰਨੇ ਦਾਅਵੇ ਕਰਕੇ ਇਦੋਂ ਪਹਿਲਾਂ ਦਾਦੇ ਪੜਦਾਦੇ ਵੀ ਚਲੇ ਗਏ, ਤੂੰ ਕਾਹਦਾ ਮਾਣ ਕਰਦਾ ਮਨਾ? ਵੱਟਾਂ ਪਿੱਛੇ ਰੌਲੇ ਪਈ ਜਾਂਦੇ ਆ ਨਾ, ਉਹ ਕਹਿੰਦਾ ਮੇਰੀ ਵੱਟ ਵੱਢ ਲਈ, ਉਹ ਕਹਿੰਦਾ ਮੇਰੀ ਵੱਟ ਵੱਢ ਲਈ। ਗੁਰੂ ਜੀ ਕਹਿੰਦੇ ਜਿਹੜੇ ਕਹਿੰਦੇ ਧਨ ਭੂਮਿਕਾ ਜੋ ਕਰੈ ਗੁਮਾਨ, ਸੋ ਮੂਰਖ ਅੰਧਾ ਅਗਿਆਨ। ਉਹ ਤਾਂ ਅੰਨੇ ਆ ਭਾਈ, ਅਗਿਆਨਤਾ ਵਿੱਚ ਆਪਦੀ ਜ਼ਿੰਦਗੀ ਜਿਉਂ ਰਹੇ ਆ ਵਿਚਾਰੇ, ਪਤਾ ਹੀ ਨਹੀਂ ਵੀ ਤਾਂ ਛਾੜ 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 ਸਗਲੀ ਗਈ, ਛੱਡ ਕੇ ਬਥੇਰੇ ਗਏ ਆ ਗੁਰੂ ਜੀ ਕਹਿੰਦੇ ਇੱਥੋਂ। ਫਰੀਦ ਸਾਹਿਬ ਵੀ ਕਹਿੰਦੇ ਆ ਨਾ, ਫਰੀਦ ਸਾਹਿਬ ਕਹਿੰਦੇ ਜਿਸ ਆਸਣ ਹਮ ਬੈਠੇ ਕੇਤੇ ਬੈਸ ਗਿਆ। ਫਰੀਦਾ ਜਿਹੜੇ ਆਸਣ ਤੇ ਤੂੰ ਬੈਠਾ ਨਾ, ਪਤਾ ਨਹੀਂ ਕਿੰਨੇ ਤੁਰ ਗਏ ਬੈਠ ਬੈਠ ਕੇ ਮਨਾ। ਸੋ ਗੁਰੂ ਜੀ ਕਹਿੰਦੇ ਕਰ ਕਿਰਪਾ, ਅਖੀਰਲੀ ਪੰਕਤੀ ਹੈ ਜੀ, ਕਰ ਕਿਰਪਾ ਜਿਸ ਕੈ ਹਿਰਦੈ ਗਰੀਬੀ ਵਸਾਵੈ। ਜਿਹਦੇ ਉੱਤੇ ਮਾਲਕ ਕਿਰਪਾ ਕਰ ਦਿੰਦਾ ਹੈ, ਹਿਰਦੇ ਵਿੱਚ ਗਰੀਬੀ ਵਸ ਗਈ ਜਿਹਦੇ ਅੰਦਰ, ਨਿਮਰਤਾ ਵਾਲਾ ਸੁਭਾਅ ਆ ਗਿਆ ਜੀ। ਗੁਰਮਤਿ ਹਿਰਦੈ ਗਰੀਬੀ ਆਵੈ, ਗੁਰੂ ਦੀ ਮੱਤ ਦੁਆਰਾ, ਗੁਰਮਤ, ਇੱਥੇ ਨਾ ਗੁਰਮਤ ਜਿਹੜੀ ਤੱਤੇ ਨੂੰ ਸਿਹਾਰੀ ਲੱਗੀ ਵੀ ਹੈ ਜੀ, ਜਿਵੇਂ ਆਪਾਂ ਗੁਰ ਪ੍ਰਸਾਦ ਪੜ੍ਹਦੇ ਆ ਨਾ, ਗੁਰ ਪ੍ਰਸਾਦ, ਤੇ ਜਿਹੜੀ ਦੱਦੇ ਦੀ ਸਿਹਾਰੀ ਹੈ ਉਹਦਾ ਅਰਥ ਹੁੰਦਾ ਦੇ ਦੁਆਰਾ। ਇਵੇਂ ਇੱਥੇ ਕਹਿੰਦੇ ਵੀ ਗੁਰੂ ਦੀ ਮੱਤ ਦੁਆਰਾ, ਗੁਰ ਪ੍ਰਸਾਦ, ਗੁਰੂ ਦੀ, ਜਿਵੇਂ ਗੁਰੂ ਦੀ ਕਿਰਪਾ ਦੁਆਰਾ, ਕਹਿੰਦੇ ਗੁਰਮਤਿ ਹਿਰਦੈ ਗਰੀਬੀ ਆਵੇ, ਗੁਰੂ ਦੀ ਮੱਤ ਦੁਆਰਾ ਹਿਰਦੇ ਵਿੱਚ ਗਰੀਬੀ ਆ ਗਈ, ਨਿਮਰਤਾ ਵਾਲਾ ਸੁਭਾਅ ਹੁਣ ਜ਼ਿੰਦਗੀ ਜਿਉਣ ਲੱਗ ਗਿਆ। ਸੋ ਗੁਰੂ ਜੀ ਕਹਿੰਦੇ ਭਾਈ ਨਾਨਕ ਈਹਾ ਮੁਕਤ ਆਗੈ ਸੁਖ ਪਾਵੈ। ਜਿਹਦੇ ਅੰਦਰ ਗਰੀਬੀ ਦਾ ਅੰਦਰ ਨਿਮਰਤਾ ਵਾਲਾ ਸੁਭਾਅ ਬਣ ਗਿਆ, ਫਿਰ ਇੱਥੇ ਵੀ ਮੁਕਤ ਹੁੰਦੇ ਆ ਰੱਬ ਦੇ ਪਿਆਰਿਓ, ਤੇ ਅੱਗੇ ਵੀ ਮੁਕਤ ਹੁੰਦੇ ਆ ਜਿਹੜੇ ਪ੍ਰਮਾਤਮਾ ਦਾ ਨਾਮ ਜਪਦੇ ਆ, ਸਿਮਰਨ ਕਰਦੇ ਆ। ਸੋ ਕਦੇ ਵੀ ਪਿਆਰਿਓ ਜ਼ਿੰਦਗੀ ਵਿੱਚ ਕਿਸੇ ਵੀ ਗੱਲ ਦਾ ਕੋਈ ਹੰਕਾਰ ਨਹੀਂ ਕਰਨਾ ਚਾਹੀਦਾ। ਸਾਰਾ ਨਿਚੋੜ ਹੈ ਨਾ ਜਿਹੜਾ, ਇਹੀ ਅਰਥ ਬਣਦਾ ਜੀ ਸ਼ਲੋਕ ਤੇ ਜੋ ਆਪਾਂ ਇਹ ਪਦ ਵਿਚਾਰਿਆ ਹੈ। ਅੱਗੇ ਗੁਰੂ ਸਾਹਿਬ ਜੀ ਹੋਰ ਖੋਲਣਗੇ ਅਗਲੇ ਪਦਾਂ ਦੇ ਵਿੱਚ। ਸੋ ਇਹੀ ਨਿਚੋੜ ਹੈ ਭਾਈ ਮੇਨ, ਕਿ ਆਪਣੇ ਅੰਦਰ ਨਿਮਰਤਾ ਰੱਖੋ, ਨਿਮਰਤਾ ਵਾਲਾ ਸੁਭਾਅ ਰੱਖੋ, ਤੇ ਨਹੀਂ ਤਾਂ ਵੱਡੇ ਵੱਡੇ ਅਹੰਕਾਰੀ ਲੋਕ, ਗੁਰੂ ਜੀ ਕਹਿੰਦੇ ਵੱਡੇ ਵੱਡੇ ਅਹੰਕਾਰੀਆਂ ਨਾਨਕ ਗਰਭ ਗਲੇ। ਬਥੇਰੇ ਇੱਥੇ ਸੰਸਾਰ ਦੇ ਵਿੱਚ ਹੰਕਾਰ ਕਰਨ ਵਾਲੇ ਆਏ ਹੈ, ਫੇਰਾਂ ਨੇ ਤੁਰ ਜਾਣਾ ਹੈ। ਤੇ ਜਿਹਦੇ ਅੰਦਰ ਹੰਕਾਰ ਹੈ ਭਾਈ, ਬਾਣੀ 'ਚ ਲਿਖਿਆ ਗੁਰੂ ਸਾਹਿਬ ਜੀ ਨੇ, ਹਰ ਜੀਉ ਅਹੰਕਾਰ ਨਾ ਭਾਵਈ, ਵੇਦ ਕੂਕ ਸੁਨਾਵੈ। ਪਰਮਾਤਮਾ ਨੂੰ ਹੰਕਾਰ ਵਾਲੀ ਮੱਤ ਨਹੀਂ ਭਾਉਂਦੀ ਜੀ। ਜਿਹੜੇ ਕਹਿੰਦੇ ਵੀ ਅਸੀਂ ਆ ਸਾਰਾ ਕੁਛ, ਹੰਕਾਰੀ ਬੰਦਾ ਨਾ ਤਾਂ ਸੰਸਾਰ ਵਿੱਚ ਹੋ ਸਕਦਾ ਕੋਈ ਉਹਨੂੰ ਕਰਨ ਵਾਲਾ ਪਿਆਰ ਹੋਵੇ, ਪਰ ਨਿਰੰਕਾਰ ਦੇ ਦਰ ਦੇ ਉੱਤੇ ਨਹੀਂ ਪ੍ਰਵਾਨ ਜੀ। ਗੁਰੂ ਦੇ ਦਰ ਦੇ ਉੱਤੇ ਹੰਕਾਰੀ ਬੰਦਾ ਨਹੀਂ ਪ੍ਰਵਾਨ। ਕਿਉਂ? ਗੁਰੂ ਜੀ ਕਹਿੰਦੇ ਜਿਹੜਾ ਬੰਦਾ ਹੰਕਾਰੀ ਹੁੰਦਾ ਨਾ, ਉਹਦੇ ਗੁਣ ਗਲ ਜਾਂਦੇ ਆ ਸਾਰੇ, ਗੁਣ ਖਤਮ ਕਰ ਦਿੰਦਾ ਮੱਥੇ, ਖਤਮ ਕਰ ਦਿੰਦਾ ਸਾਰੇ ਗੁਣ ਹੀ, ਸਾਰੇ ਗੁਣ। ਸਿਆਣੇ ਕਹਿੰਦੇ ਜੇ ਇੱਕ ਲੋਭ ਆ ਜੇ ਅੰਦਰ ਨਾ, ਤੇ 100 ਗੁਣ ਦੇ ਉੱਤੇ ਪਰਦਾ ਪੈ ਜਾਂਦਾ ਹੈ। ਪਰਦਾ ਮਤਲਬ ਖਤਮ ਤਾਂ ਨਹੀਂ ਹੁੰਦੇਗੇ ਗੁਣ, ਪਰ 100 ਗੁਣ ਦੇ ਉੱਤੇ ਪਰਦਾ। ਬੰਦੇ ਵਿੱਚ ਇੱਕ ਲੋਭ ਹੋਵੇ ਤੇ ਗੁਰੂ ਜੀ ਕਹਿੰਦੇ ਵੀ ਉਹਦੇ 100 ਗੁਣ ਦੇ ਉੱਤੇ ਪਰਦਾ ਪੈ ਜਾਂਦਾ। ਪਰਦਾ ਪੈਣ ਮਤਲਬ ਵੀ ਲੋਕ ਕਹਿੰਦੇ ਯਾਰ ਬੰਦਾ ਤਾਂ ਠੀਕ ਹੈ, ਲੋਭੀ ਬਾਹਲਾ ਹੈਗਾ, ਐਂ ਕਹਿ ਦਿੰਦੇ ਆ। ਸੋ ਆਪਾਂ ਵੀ ਇਹ ਅਰਦਾਸ ਕਰਨੀ, ਸਤਿਗੁਰ ਸੱਚੇ ਪਾਤਸ਼ਾਹ, ਅਸੀਂ ਵੀ ਸਾਡੇ ਅੰਦਰ ਵੀ ਨਿਮਰਤਾ ਆ ਜਾਵੇ, ਹੰਕਾਰੀ ਜੀਵਨ ਨਾ ਬਣੇ ਸਾਡਾ। ਫੇਰੇ ਜਨਮ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੀਜੈ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤਾ, ਪਰ ਕਾ ਬੁਰਾ ਨਾ ਰਾਖੋ ਚੀਤਾ। ਸਾਰੇ ਜਪੋ ਭਾਈ।